ਸੱਚਿਆ
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਢੋਟੀਆਂ ਪਹੁੰਚ ਚੁੱਕੇ ਹਾਂ ਭਾਊ ਨੋਕ ਸਿੰਘ ਕੋਲ ਜੀ। ਦੇਖੋ ਅੱਜ ਵੀ ਬਾਈਆਂ ਕੋਲ ਛੇ ਸੱਤ ਲੈ ਆਪਾਂ ਝੋਟੀਆਂ ਲੈ ਕੇ ਆਂਦੀਆਂ, ਨਾਲ ਨੀਲੀ ਵੀ ਆ ਤੇ ਚਲੋ ਕਾਲੀ ਦੇ ਹੈਗੇ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ।
ਨੀਲੀ ਦੇ ਦੋ ਆ ਗਏ ਐਰਕਾਂ ਦੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ। ਠੀਕ ਠਾਕ ਮੇਰੇ ਭੈਣ ਭਰਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ ਜੀ?
ਸਭ ਠੀਕ ਠਾਕ, ਮਹਾਰਾਜ ਕਿਰਪਾ ਕਰੇ, ਕਿਰਪਾ ਵਾ। ਮੈਂ ਨਾ ਉਦੋਂ ਤੇ ਨਾ ਸੰਦੀਪ ਸਿੰਘ ਅੱਧੇ ਘੰਟੇ 'ਚ ਹੀ ਮੇਰੇ ਹਿਸਾਬ 'ਚ ਤੂੰ ਤੇ ਸੇਰੋਂ ਨਹੀਂ ਲੰਘਿਆ ਹੋਣਾ ਤੇ ਫੜ ਲਓ ਫੜ ਲਓ ਗਈ ਤੇ ਆ ਨਜ਼ਾਰਾ ਆ ਗਿਆ ਉਦੋਂ।
ਕਿਰਪਾ ਜੀ। ਅੱਛਾ ਅੱਛਾ, ਠੀਕ ਹੈ। ਅੱਛਾ,
ਕਿਉਂ ਵਿਕਦਾ ਸੰਦੀਪ ਸਿੰਘ ਰੇਟ ਆ
ਰੇਟ ਵੇਖਦਾ ਬਿਲਕੁਲ, ਹਾਂ ਵੇ ਵੇਖਦਾ ਰੇਟ ਬਿਲਕੁਲ, ਇਹ ਤਾਂ ਗੱਲ ਹੈਗੀ।
ਪਹੂ ਸਾਫ ਸੁਥਰਾ ਜਿਹੜਾ ਵਿਕਦਾ ਰੇਟ ਆ। ਹਾਂਜੀ ਹਾਂ ਗੱਲ, ਹਾਂਜੀ ਹਾਂਜੀ। ਤੇ ਆਪ ਦਿਲੋਂ ਤੇ ਚੰਗਾ ਕਰੀਦਾ, ਦਿਲੋਂ ਚੰਗਾ ਕਰੀਦਾ, ਕਿਸੇ ਨੂੰ ਪਹੂ ਮਾੜਾ ਨਾ ਭੈਣ ਭਰਾ ਨੂੰ ਜਾਏ।
ਬਾਕੀ ਤੁਹਾਡਾ ਰੇਟ ਥੋੜਾ ਹੁੰਦਾ ਜੀ। ਹਾਂ ਸਹੀ ਸਹੀ ਗੱਲ ਹੈ, ਸਹੀ ਗੱਲ।
ਹਾਂਜੀ
ਹੋਰ ਸੁਣਾਓ ਜੀ?
ਹਾਂ, ਸਭ ਠੀਕ ਠਾਕ, ਕਿਰਪਾ ਵਾ। ਤੇ ਆਪਣੀਆਂ ਦੋ ਐਰਕਾਂ ਨੀਲੀ ਦੀਆਂ ਆ ਗਈਆਂ ਵਾ ਤੇ ਗਾੜੀ ਤੇ ਗਿਣੀਆਂ ਨਹੀਂ, ਚਾਰ ਪੰਜ ਦੂਜੀਆਂ ਮੋਹਰਾਂ ਦੀਆਂ ਵੀ ਆ।
ਹਾਂ
ਮਾਲ ਬੰਨਣ ਨੂੰ ਥਾਂ ਨਹੀਂ, ਤਿੰਨ ਬਾਹਰ ਲਈਆਂ ਵਾ।
ਚਲੋ ਕੋਈ ਗੱਲ ਨਹੀਂ, ਐ ਹੀ ਹੈ ਚੱਲੀ ਜਾਂਦੀਆਂ ਰੇਟ ਪਿਆਰਾ ਕੰਮ ਕਿ ਨਹੀਂ?
ਹਾਂਜੀ ਤੇ ਹਾਂ ਹਾਂ ਉਹ ਤੈਨੂੰ ਦੱਸੀ ਗੱਲ ਬਸ ਆਂਦੇ ਹੁੰਦੇ ਆ ਰੇਟ ਆਪਾਂ ਐਰਕਾਂ ਦੀ ਵੀ ਪਿਛਲੀ ਵਾਰ ਜਾਇਜ਼ ਕਰਨੀ।
ਜੈ ਜੀ ਗੱਲ, ਜੈ ਨਾ ਕੰਮ।
ਹਾਂਜੀ ਹਾਂ ਜਾਇਜ਼ ਜਾਇਜ਼, ਪਰ ਜਿਹੜਾ ਚੰਗਾ ਪਹੂ ਆ ਤੈਨੂੰ ਆਪ ਹੀ ਪਤਾ, ਜਿਹੜੀਆਂ ਇਹੋ ਜਿਹੀਆਂ ਆਂਦੇ ਹੁੰਦੇ ਤੇ ਹੁਣ ਪੈਸੇ ਲਾ ਕੇ ਆਉਂਦੇ ਆ, ਪੈਸੇ ਲਾ ਕੇ ਆਉਂਦੇ ਆ।
ਚਲੋ ਪੈਸੇ ਲੱਗ ਗਿਆ, ਬਿਲਕੁਲ ਪੈਸੇ ਲੱਗ ਗਿਆ।
ਹਾਂਜੀ ਹਾਂਜੀ ਕਰੀ ਕਰੀ।
ਕਰੀ ਜ਼ਰੂਰ ਜੀ, ਆ ਜਾਓ ਫਿਰ। ਇਹ ਜੀ
ਇਹ ਆਪਣੀ ਕੀ ਨਾ ਵਾ ਤਕਾਲੀ ਸੂਈ ਆ ਛੇ ਸੱਤ ਵਜੇ ਤੇ ਪੋਲੀ ਐ ਕਿਤੇ ਸਿਰਾਂ ਤੇ ਦੂਜੇ ਸੂਏ ਝੋਟੀ ਆ ਤੇ ਮਗਰ ਕੱਟਾ ਵਾ ਤੇ ਨੀਲੀ ਤੇ ਚੋਣ ਚ ਤੇ ਨਾ ਮੋਗਾ ਹੀ ਆ।
ਅੱਛਾ, ਹਾਂ ਹਾਂ ਨੀਲੀ ਆ ਗਈ ਨਾ। ਹੂੰ ਅੱਛਾ,
ਮੈਂ ਨਾ ਇੰਨੀ ਪੋਲੀ ਆ ਤੈਨੂੰ ਬਿਠਾਉਣੇ ਮਗਰ ਤਾਲੇ ਧਾਰਾ ਧੂਰਾ ਮਾਰ ਕੇ ਵੇਖ ਕਰਾਂ ਤੇ ਖੋਲ ਕਰ ਲਾ ਐ ਛਾਵੇਂ ਛਾਵੇਂ ਲੈ ਜੀ ਇੱਧਰ ਨੂੰ
ਪੂਰੀ ਖੋਲ ਗੁਰਲਾਲ ਫਿਰ ਵੇਖੋ ਜੀ। ਆ ਵੇਖੋ ਫਿਰ ਨੀਲੀ ਆ ਗਈ ਤੇ ਥਣ
ਆ ਨੀਲੀ ਆ ਗਈ ਤੇ ਪੀੜੀ ਇਹਨੂੰ ਆਂਦੇ ਪੀੜੀ ਦੇ ਪਾਵੇ।
ਪੀੜੀ ਦੇ ਪਾਵੇ, ਬਸ ਬਸ ਪੀੜੀ ਦੇ ਪਾਵੇ ਯਾਰ।
ਚੱਲ ਕਰ ਮਾਰ ਹਾਂਜੀ
ਹਾਂ ਦਿਖਾ ਇੱਕ ਮਿੰਟ ਰੁਕੋ ਮਾੜਾ ਜਿਹਾ, ਦਿਖਾ ਨੂੰ ਥਾਂ ਲਿਆ ਮੈਂ।
ਇੱਥੇ ਰੋਕੀ ਰੋਕੀ ਸੰਦੀਪ।
ਦੇਖ ਥਾਣੇ ਬੜਾ ਜ਼ਬਰਦਸਤ ਲੱਗਿਆ ਜੀ।
ਹਾਂ ਮੈਂ ਨਾ ਕਾਹਨੂੰ ਗੱਲਾਂ ਤੇ ਹਾਂ
ਹਾਂ ਤੋਰੋ ਜੀ ਗੁਰਲਾਲ, ਵੇਖੋ ਸੋਹਣੀ ਝੋਟੀ, ਬੱਚਾ ਕਟਾ ਗਿਆ ਜੀ।
ਮਗਰ ਕਟਾ ਆ ਗਿਆ।
ਚਲੋ ਕਟਾ ਹੀ ਆ ਗਿਆ ਮਗਰ।
ਹਾਂਜੀ
ਆ ਜਾਓ ਆ ਜਾਓ, ਇੱਥੇ ਲਿਆਓ, ਬਸ ਠੀਕ ਹੈ, ਚੱਲ ਅੰਦਰ ਲੈ ਜਾ।
ਹੈ ਨਹੀਂ ਕੱਢ ਲਿਆ ਸਿੰਘ ਤੇ ਐ ਜਿਸ ਤਰ੍ਹਾਂ ਮਿਸਤਰੀ ਤੋਂ ਬਣਾਇਆ ਤੇ ਐਡਾ ਘੜ ਘੜ ਕੇ ਮਹਾਰਾਜ ਨੇ ਮਰੇ ਵੇਖੇ ਸੁੰਦਰਤਾ ਕਿਤੇ ਗੱਲਾਂ ਹੀ ਗਾ ਤੇ
ਹਾਂ ਮਿਸਤਰੀ ਬਾਈ ਕਿੰਨੀ ਕੀਤੀ ਸੁਣ, ਸਹੀ ਗੱਲ ਹੈ ਜੀ।
ਚੋਣ ਚ ਵੀ ਤੈਨੂੰ ਥੱਲੇ ਕੱਟਾ ਲਾ ਕੇ ਮਤਲਬ ਧਾਰਾ ਮਾਰ ਕੇ ਸੰਦੀਪ ਐ ਕਿਤੇ ਨਾ ਆ ਜਾ ਓਏ ਹੈ ਗੱਲਾਂ ਕੱਟਾ ਕੱਟਾ
ਮਾਰ ਦੋ ਮਾਰ ਦੋ ਮਾਰ, ਆ ਜਾਓ ਆ ਜਾਓ। ਚੁਆਈ ਤੇ ਹੋਣੀ ਪੋਲੀ, ਪਰ ਥਣ ਬੜਾ ਵਧੀਆ ਲੱਗਿਆ।
ਮੈਂ ਨਾ ਕਿਤੇ ਥਣ ਲੱਗਾ ਕਿਤੇ ਰੂਹ ਆ ਕਈ ਬੰਦਾ ਕਈ ਆਂਦੇ ਨਾ ਮਤਲਬ ਥਣ ਮੋਟਾ ਸ਼ਾਇਦ ਕਟੜੀ ਨਾ ਹੋਵੇ ਪਰ ਰੂਹ ਹੀ ਆ ਤੇ ਹਾਂ ਉਤਰੇ ਵੱਜ ਜਾ ਮੜਾ ਕੈਮਰਾ ਲੱਗ ਪਰ ਪਰ ਪਰਲੇ ਪਾਸੇ ਐ ਨਾ ਮੋਗਾ ਹੀ ਆ ਤੇ ਐ ਨਾ ਮਲਾਂਦੇ ਹੁੰਦੇ ਕਿਤੇ ਰੂਹ ਆ ਤੇ ਐ ਰੂਹ ਆ ਤੇ ਵੇਖ ਸੰਦੀਪ ਸਾਹਿਬ, ਤੂੰ ਮਾਰ ਕਰਾ, ਤੂੰ ਮਾਰ ਕੇ ਵੇਖ ਕਰਾ।
ਹੂੰ ਹਾਂ ਰੋਈ ਆ ਆ ਆ ਇਧਰ ਆ। ਨਹੀਂ ਨਹੀਂ, ਠੀਕ ਹੈ, ਲਿਓ ਲਓ ਲਓ ਲਓ।
ਭੈਣ ਭਰਾ ਨੂੰ ਦੱਸ ਹੈ ਕਿ ਨਹੀਂ ਕੋਈ ਚੀਜ਼ ਕਿ ਨਹੀਂ ਹੈ?
ਨਹੀਂ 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 ਭੋਲੀ
ਗੱਲ ਵੀ ਵੇਖ ਕਰਾ, ਮਰੂਹ ਆ ਤੇ ਇਹਨੂੰ ਆਂਦੇ ਹੀ ਪਾ ਪਾ
ਰੋਈ ਆ ਜੀ।
ਹਾਂ,
ਹੈ, ਪਾ ਪਾ ਤੇ ਨਹੀਂ,
ਵਾਕੇ ਬਾਬਾ ਹੀ ਆ, ਬਾਬਾ ਹੀ ਆ, ਵਾਕੇ ਸਹੀ ਗੱਲ ਬਾਬਾ,
ਪਾ ਪਾ ਕਿ ਨਹੀਂ? ਇਹਨੂੰ ਆਂਦੇ ਹੀ ਪਾ ਪਾ। ਕੋਈ ਧਿਆਨ ਨਾਲ ਧਿਆਨ ਬਣ।
ਵਾਕੇ ਦੇ ਬਾਬਾ ਵਾਲਾ ਕੰਮ ਹੀ ਬਣਾ ਪਿਆ।
ਹਾਂ ਹਾਂ, ਉਹ ਦਿੱਤੀ ਗੱਲ।
ਤੇ ਇਹ ਫਿਰ ਇਹਦੀ ਕੀਮਤ ਕਿੰਨੀ ਕਰਦੀ ਹੈ ਜੀ ਫਿਰ?
ਕੀਮਤ ਭਾਵੇਂ ਤੇ ਆਪਾਂ ਆਂਦੇ ਹੁੰਦੇ ਆ ਮਤਲਬ ਇੱਕ ਤੀਹ ਕਰ ਲਈਏ, ਸਵਾ ਕਰ ਲਈਏ, ਪਰ ਆਪਾਂ ਜਾਇਜ਼ ਮਿਲੀਏ, ਜਾਇਜ਼ ਦੇਣੀ ਆ।
ਜੈ ਜੀ
ਜੋ ਆਪਾਂ ਮਤਲਬ ਗੱਲ ਕਰੀ ਐਵੇਂ ਮਤਲਬ ਭੈਣ ਭਰਾ ਮਤਲਬ ਆਪਾਂ ਜਿਹੜਾ ਮੁੱਲ ਹੀ ਉਹ ਕਰਨਾ ਜਿਹੜਾ ਲੈਣਾ ਵਾ, ਠੀਕ ਨਹੀਂ ਗੱਲ?
ਲੈਣਾ। ਹੂੰ,
ਇਹ ਆਪਾਂ ਮਤਲਬ ਹਾਂ ਨਾ ਜਿਹੜੀ ਆ ਇੱਕ ਪੰਦਰਾਂ ਦੀ ਦੇਵਾਂਗੇ, ਇੱਕ ਪੰਦਰਾਂ ਦੀ ਘਰ ਦਾ ਕਰ ਦਾਂਗੇ ਸੰਦੀਪ ਸਿੰਘ।
ਇੱਕ ਪੰਦਰਾਂ ਦੀ ਕਰ ਦੂ ਮਾਨਦਾਨ।
ਹਾਂ ਨਾ ਇੱਕ ਬਾਰਾਂ ਦੀ, ਬਾਰਾਂ ਦੀ ਜਾਇਜ਼ ਤੇ ਨਹੀਂ ਸਿਰਾ ਕਿ ਨਹੀਂ?
ਇੱਕ ਬਾਰਾਂ ਚੱਲਣ ਦੋ, ਬਸ ਠੀਕ ਆ, ਜੈ ਜਾ ਤੇਰਾ।
ਮਤਲਬ ਬੋਲਾ ਹੀ ਮੇਰੇ ਹਿਸਾਬ ਚ ਅਸੀਂ ਸਵੇਰੇ ਪਾਟਣੀ ਆ ਸੀ ਦੋ ਤਿੰਨ ਕਿਲੋ ਚੋਇਆ ਵਾ, ਇਹਨੂੰ ਵੀ ਲੜਾਇਆ ਵਾ ਤੇ ਚਵਾਈ ਤੇ ਤੁਹਾਂ ਵੇਖ ਹੀ ਲਈ ਇਹਦੀ ਕਰਮਾਂ ਵਾਲੀ ਦੀ ਤੇ।
ਹਾਂ, ਬਸ ਠੀਕ ਆ। ਨਹੀਂ ਆ, ਨਹੀਂ ਵੇਖ ਲਈ, ਵੇਖ ਲਈ ਆ, ਵੇਖ ਲਈ ਆ।
ਹਾਂ, ਮਤਲਬ ਇਹ ਮੋਗਾ ਹੀ ਆ ਦੇ ਕਿਤੇ ਪਾ ਪਾਈਆਂ ਦੇ ਇਹਨੂੰ ਆਂਦੇ ਭਾਵੇਂ ਕੁੜੀ ਵੇਰਕਾ ਘਲਾ ਦੇ।
ਪਾ ਪਾਈਆਂ ਬਾਈ ਜੀ, ਬਿਲਕੁਲ। ਹਾਂ ਹਾਂ, ਆ ਜਾਓ ਵੇਰਕਾ, ਵੇਰ ਵੇਰਕਾ ਜਾਊਗੀ ਤਾਂ ਵੇਰ।
ਹੈ ਕਿ ਨਹੀਂ ਸੰਦੀਪ? ਜੀ ਕਰਦਾ ਚੋਈ ਜਾਈਏ ਵੇ, ਹੈ ਕਿ ਨਹੀਂ?
ਹਾਂ, ਨਹੀਂ ਹੈਗੀ ਆ ਬਸ।
ਇਹਨੂੰ ਆਂਦੇ ਮੱਝ।
ਚਲੋ ਬਸ ਠੀਕ ਆ, ਆ ਜਾਓ।
ਬਾਕੀ ਜੇਰ ਦੀ ਆਪਾਂ ਵੀਡੀਓ ਬਣਾਈ ਆ ਇਹਦੀ।
ਠੀਕ ਆ, ਓਕੇ ਓਕੇ, ਆ ਜਾਓ।
ਜੇ ਇਹਦੀ ਵੀਡੀਓ ਬਣੀ ਆ ਤਸੱਲੀਆਂ ਤੇ। ਹਾਂਜੀ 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 ਇਹ ਨੀਲੀ ਦੀ ਆ ਗਈ।
ਇਹ ਵੀ ਇਹ ਇਹ ਵੀ ਨੀਲੀ।
ਹਾਂਜੀ, ਇਹ ਮਗਰ ਕੱਟੀ ਵੀ ਨੀਲੀ ਦੀ ਆ ਗਈ ਤੇ ਆਪ ਵੀ ਨੀਲੀ ਦੀ।
ਹਾਂ, ਕਿੰਨੇ ਟਾਈਮ ਹੋ ਗਿਆ ਸੂਈ ਨੂੰ?
ਤੇ ਇਹਨੂੰ ਅੱਜ ਪੰਜਵਾਂ ਦਿਨ ਚੱਲਦਾ।
ਦੁੱਧ ਸਹੀ
ਦੁੱਧ ਇਹਦੇ ਥੱਲੇ ਸੰਦੀਪ ਸਿੰਘ ਜਿਹੜਾ ਇਹ ਮਿਣ ਕੇ ਮਲਕੰਡੇ ਦੀ ਚੜਾਉਣਾ ਗਿਆਰਾਂ ਸਾਢੇ ਗਿਆਰਾਂ ਕਿਲੋ ਆ ਇਹ ਵੇਲੇ, ਇਹ ਵੇਲੇ ਪੱਕਾ ਦੇ ਪੱਕਾ।
ਗਿਆਰਾਂ ਸਾਢੇ ਗਿਆਰਾਂ ਕੋਲ ਹੈਗਾ। ਖੋਲ ਖੋਲ ਵੀ।
ਹਾਂਜੀ,
ਲਓ ਜੀ, ਵੇਖੋ ਕਰਾਂ ਦੀ ਵਿਖਾ ਕਰੇ ਲਾਲ ਸਿੰਘ।
ਮਤਲਬ ਇੱਕਦਮ ਤੂੰ ਸੋਚ ਪੰਜਵੇਂ ਦਿਨ ਜਿਹੜਾ ਦਸ ਗਿਆਰਾਂ ਕਿਲੋ ਦੁੱਧ ਸਟਾਰਟਿੰਗ ਹੀ ਇੰਨੀ ਗਾ, ਜਾਣੀ ਕਿ ਮੰਨਣਾ ਤੇਰਾਂ ਕਿਲੋ ਦੇ ਆਸ-ਪਾਸ ਦੇਊਗੀ, ਦੋ ਤਿੰਨ ਕਿਲੋ ਤੇ ਵਧਣਾ ਹੀ ਵਧਣਾ ਨਾ ਤੂੰ ਸੋਚ ਪੰਜਵੇਂ ਦਿਨ ਹੀ ਇੰਨਾ ਦੁੱਧ ਸੰਦੀਪ ਸਿੰਘ।
ਹਾਂ ਹਾਂ ਹਾਂ, ਬਸ ਠੀਕ ਆ, ਠੀਕ ਆ, ਆ ਜਾ ਗੁਰਾ ਚਲਾ।
ਹਾਂਜੀ
ਕੰਨ ਤਾਂ ਧਾਰਾ ਬਰੋਬਰ ਹੈ ਜੀ? ਨਹੀਂ
ਹਾਂ, ਥਣ ਥੋੜਾ ਜਿਹਾ ਨਿੱਕਾ ਰੱਖ ਦਿੰਦਾ ਕੋਟਾ ਤੇ ਧਾਰਾਂ ਬਰਾਬਰ ਆ, ਧਾਰਾਂ ਬਰਾਬਰ ਆ।
ਧਾਰਾ ਬਰੋਬਰ। ਬਸ ਕੱਟੀ ਮਗਰ ਆ ਗਈ ਜੀ ਤੇ ਆ ਥਣ ਨਿਕਲ ਆ ਜੀ, ਪਰ ਧਾਰਾ ਬਰੋਬਰ ਆ।
ਹਾਂਜੀ, ਧਾਰਾਂ ਬਰਾਬਰ ਆ,
ਆ ਵਿਖਾ ਦੇ ਕਰੇ, ਇਹ ਦਿਖਾ ਦੇ ਇਹ। ਬਾ ਠੀਕ ਆ, ਚਲੋ ਹਾਂਜੀ ਫਿਰ।
ਧਾਰਾਂ ਬਰਾਬਰ ਆ। ਇਹ ਸੰਦੀਪ ਸਿੰਘ ਭਾਵੇਂ ਆਪਾਂ ਮਤਲਬ ਇਹਦਾ ਲੱਖ ਮੰਗੀਏ, ਇਹਦਾ ਆਪਾਂ ਨਾ ਮਤਲਬ ਨੱਬੇ ਚੋਂ ਮਾਨ ਤਾਨ ਕਰ ਦਾਂਗੇ,
ਹਾਂ, ਕਿੰਨਾ
ਨੱਬੇ ਚੋਂ ਦੋ ਹੀ ਡਾ ਦਿੰਨੇ ਆ, ਨੱਬੇ ਚੋਂ ਦੋ ਡਾ ਦਿੰਨੇ ਆ।
ਜਾਣ ਦੋ, ਬਸ ਠੀਕ ਆ, ਚਲੋ ਠੀਕ ਆ। ਤੇ ਆਹ ਜੀ ਬੜੀ ਵੱਡੀ ਮੈਂ ਕੱਢ ਕੇ ਹਾਂ
ਮੈਂ ਨਾ ਮੱਝ ਸਿਰਾ ਕਿ ਨਹੀਂ ਕੋਈ ਮਤਲਬ ਇਹ ਭਾਵੇਂ ਇਹਨੂੰ ਕਹਿ ਦਈਏ ਹਰਿਆਣਾ ਤੇ ਭਾਵੇਂ ਇਹਨੂੰ ਕਹਿ ਦਈਏ ਰਾਜਸਥਾਨ ਤੇ ਭਾਵੇਂ ਕਹਿ ਦਈਏ ਪੰਜਾਬ, ਇਹਦੇ ਥੱਲੇ ਜਿਹੜਾ ਦੁੱਧ ਆ ਭਾਵੇਂ ਦੱਸਣ ਨੂੰ ਤੇਰਾਂ ਦੱਸੀਏ ਚੌਦਾਂ ਦੱਸੀਏ, ਇਹਦੇ ਥੱਲੇ ਗਿਆਰਾਂ ਕਿਲੋ ਐ ਮਿਣ ਕੇ ਦੁੱਧ ਆ ਇਹਦੇ ਥੱਲੇ ਤੇ ਮਗਰੇ ਦੇ ਕੱਟੀ ਆ।
ਹਾਂ ਹਾਂ ਹਾਂ, ਮੈਂ ਕਿ ਦੋ ਨਾਲੇ ਵੱਡੀ ਮੈਂ ਦਿਖਾ, ਨੇੜੇ ਦਿਖਾ।
ਹਾਂਜੀ, ਇਹਨੂੰ ਕੋਈ ਮਤਲਬ ਲਾਲਾ ਹਿਸਾਬ ਕੋਈ ਸੱਤਵਾਂ ਅੱਠਵਾਂ ਦਿਨ ਸੂਈ ਨੂੰ ਹੋਇਆ ਜੀ।
ਬਸ ਠੀਕ ਆ, ਖੋਲੋ ਇਹ ਵੀ, ਇਹ ਵੀ ਖੋਲੋ।
ਹਾਂਜੀ, ਖੋਲੀ ਫਿਰ
ਲਓ ਜੀ, ਕੱਟੀ ਮਗਰ ਆ ਗਈ ਆ, ਦੇਖੋ ਕਰਾ ਦੇ।
ਇਹਦੇ ਚਵਾਈ ਆ
ਨਹੀਂ ਠੀਕ ਆ
ਮੇਰੇ ਹਿਸਾਬ ਸੰਦੀਪ ਸਿੰਘ ਇਹਦੇ ਗਾੜ ਹੀ ਜਿਹੜਾ ਦੋ ਕਿਲੋ ਹੋਊਗਾ, ਗਾੜ ਹੀ ਦੋ ਕਿਲੋ।
ਵੱਡੀ। ਅੱਛਾ ਜੀ, ਠੀਕ ਆ। ਵੱਡੀ ਝੋਟੀ ਪੂਰੀ ਜ਼ਬਰਦਸਤ ਝੋਟੀ।
ਹਾਂਜੀ, ਖਿੱਚ ਲਓ, ਖਿੱਚ।
ਆ ਲੈ ਤੋਰ ਬਾ ਠੀਕ।
ਪਹਿਚਾਣ ਲਓ।
ਵੇਖੋ ਲੇਵਾ ਜੀ, ਮੈਂ ਤਾਂ ਬਹੁਤ ਚੰਗਾ ਜੀ। ਹਾਂ
ਵੇਲਾ ਕਈਆਂ ਦਾ ਟਾਈਮ ਲਾਇਆ ਤਾਂ ਅੱਠ ਅੱਠ ਪੈਰ, ਉਹਦਾ ਲੇਵਾ ਨਹੀਂ ਏਡਾ ਬਣਦਾ ਜਿੱਡਾ ਇਹਦਾ ਚੌਂ ਪੈਰਾਂ ਦਾ ਸੰਦੀਪ ਸਿੰਘ ਬਣਿਆ ਵਾ।
ਲੈ ਬੜਾ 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 ਬਿਲਕੁਲ।
ਇਹਨੂੰ ਆਂਦੇ ਮੱਝ। ਮੱਝ ਹੀ ਵੇਲਾ ਆਪਾਂ ਹੁਣ ਛੇ ਸਾਢੇ ਛੇ ਫੁੱਟ ਤੇ ਪੂਰੀ ਆਪਣੇ ਮੋਢੇ ਤੇ ਆਉਣ ਡਈ ਆ।
ਹਾਂਜੀ ਹਾਂਜੀ ਜੀ, ਹਾਂਜੀ, ਮੈਂ ਵੀ ਬਹੁਤ ਵੱਡੀ ਆ।
ਹਾਂਜੀ ਹਾਂ, ਤੈਨੂੰ ਦੱਸੀ ਮੱਝ ਕਿਤੇ ਤੇ ਚੋਣ ਚ ਤੇ ਕਿਤੇ ਆਪਾਂ ਹੁਣ ਨਗ ਚਾਰ ਪੰਜ ਪਾਉਣੀ ਨਹੀਂ ਤੇ ਆਪਾਂ ਚਵਾਈ ਕਰਕੇ ਵਿਖਾ ਦਿੰਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਹਾਂਜੀ,
ਇਹ ਆਪਾਂ ਭਾਵੇਂ ਮਤਲਬ ਇੱਕ ਤੀਹ ਮੰਗੀਏ, ਸਵਾ ਮੰਗੀਏ, ਇਹ ਆਪਾਂ ਹਾਂ ਨਾ ਇੱਕ ਪੰਦਰਾਂ ਦੀ, ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਛੋੜ,
ਹਾਂਜੀ, ਦੋ ਡਾ ਦਿੰਦੇ ਸੰਦੀਪ ਸਿੰਘ।
ਇੱਕ ਤੇਰਾਂ ਦੀ।
ਕੋਈ ਹੈ ਕਿ ਨਹੀਂ ਮੱਝ?
ਨਹੀਂ, ਵੱਡੀ ਵੱਡੀ ਮੱਝ ਆ।
ਇਹਨੂੰ ਆਂਦੇ ਮੱਝ। ਅਗਲੇ ਜਿਹਨੇ ਭੈਣ ਭਰਾ ਚੋਣੀ ਦੋ ਦਿਨ ਆਪਦੀਆਂ ਤਿੰਨ ਦਿਨ ਤਸੱਲੀਆਂ ਕਰੇ ਭਾਵੇਂ।
ਬਿਲ ਬਿਲਕੁਲ।
ਹਾਂਜੀ, ਇਹ ਪੂਰੀਆਂ ਤਸੱਲੀਆਂ ਕਰੇ।
ਚਲੋ ਠੀਕ ਹੈ, ਕੱਟੀ ਆ ਗਈ।
ਮਗਰ ਇਹਦੇ ਕੱਟੀ ਆ ਕੋਈ ਅੱਠਾਂ ਸੱਤਾਂ ਦਿਨਾਂ ਦੀ।
ਬਸ ਠੀਕ ਆ।
ਹਾਂਜੀ,
ਆਹਾ ਜੀ,
ਇਹ ਆਪਣੀ ਇਹਦੇ ਮਗਰ ਨਾ ਸੰਦੀਪ ਸਿੰਘ ਉਹ ਸਾਢੇ ਤਿੰਨਾਂ ਚੌਂ ਮਹੀਨੇ ਦਾ ਕੱਟਾ ਵਾ।
ਉਹ ਦਿਖਾਓ ਬੱਚਾ।
ਇਹਦੇ ਥੱਲੇ ਜਿਹੜਾ ਵਾ ਮਿਣ ਕੇ ਦਸ ਕਿਲੋ ਦੁੱਧ ਆ, ਮਿਣ ਕੇ।
ਦਸ ਕਿਲੋ ਦੁੱਧ ਮਿਣ ਕੇ, ਮਿਣ ਕੇ।
ਦੱਸਣ ਨੂੰ ਭਾਵੇਂ ਗਿਆਰਾਂ ਦਸੀਏ, ਬਾਰਾਂ ਦਸੀਏ, ਇਹਨਾਂ ਸੱਜਰ ਵੀ ਨਹੀਂ ਕੱਢਦੀ ਤੇ।
ਠੀਕ ਆ।
ਆ ਲੈ ਪੁੱਤ।
ਲਓ ਜੀ, ਵੇਖੋ ਕਰਾਂ ਦੀ, ਇਹ ਵੀ ਵੱਡੀ ਮੈਂ ਵਾ
ਹਾਂ ਪੂਰੀ। ਇਹ ਆ ਜਾਫਰਾਬਾਦ।
ਜਾਫਰਾਬਾਦ ਦੀ। ਵੇਖੋ ਇਧਰ ਆ ਜਾ, ਇੱਧਰ ਚਲੋ।
ਮੈਂ ਨਾ ਕੋਈ ਯਕੀਨ ਨਹੀਂ ਕਰਨਾ, ਕਿਤੇ ਸੱਜਰ ਵੀ ਨਹੀਂ ਨਾ ਦੁੱਧ ਕੱਢਦੀ ਤੇ।
ਹਾਂ, ਅੱਛਾ, ਵਾਹ ਵਾਹ,
ਮੈਂ ਨਾ ਕਾਹਨੂੰ ਗੱਲਾਂ ਤੇ
ਬਸ ਠੀਕ ਆ।
ਕਿਤੇ ਚਵਾਈ ਆ।
ਹੂੰ ਹੂੰ, ਇਹ ਠੀਕ ਆ। ਮੈਂ ਵੀ ਬੜੀ ਵੱਡੀ ਨਾ ਹੈ।
ਹਾਂ, ਤੇ ਬਾਕੀ ਸੰਦੀਪ ਸਿੰਘ ਆਪਾਂ ਤੇ ਕੀ ਚੱਕਰ ਆ, ਮਤਲਬ ਹੁਣ ਜਿਹੜੇ ਦੋ ਚਾਰ ਦਿਨ ਹੁੰਦੇ ਆਪਾਂ ਚੈੱਕ ਕਰਾ ਲੈਂਦੇ। ਇਹਨੂੰ ਜਾਣੀ ਕਿ ਅੱਜ ਡੇਢ ਮਹੀਨਾ ਨਵੀਂ ਹੋਈ ਨੂੰ ਹੋਇਆ।
ਹੂੰ, ਹੋ ਗਿਆ।
ਗਾੜੀ ਜਿੱਥੇ ਜਾਵੇ ਭੈਣ ਭਰਾ ਦੀ ਕਿਸਮਤ, ਆਪਾਂ ਤੇ ਦੇਣੀ ਖਾਲੀ ਕਰਕੇ ਤੇ ਗਾੜੀ ਅਗਲੇ ਦੀ ਕਿਸਮਤ।
ਬਸ ਠੀਕ ਹੈ, ਖਾਲੀ ਹੈ ਕਿਸਮਤ। ਬਿਲਕੁਲ ਬਿਲਕੁਲ ਬਿਲਕੁਲ।
ਇਹਨੂੰ ਡੇਢ ਮਹੀਨਾ ਹੋ ਗਿਆ ਨਵੀਂ ਹੋਈ ਨੂੰ। ਇਹਦੇ ਥੱਲੇ ਦਸ ਕਿਲੋ ਦੁੱਧ ਤੋਂ ਮਤਲਬ ਚੁਲੀ ਬਾਹਰ ਹੋਊਗਾ, ਅੰਦਰ ਨਿਕਲ ਜਾਣੀ ਕਿ
ਹਾਂ ਜੀ, ਆ ਦਿਖਾ ਦੇ ਕਰ।
ਦਸ ਤੋਂ ਬਾਹਰ ਬਾਹਰ ਦੁੱਧ ਇਹਦਾ।
ਠੀਕ ਆ,
ਤੇ ਚੌਂ ਮਹੀਨੇ ਦਾ ਕੱਟਾ ਲਾ ਲੇ, ਸਾਢੇ ਤਿੰਨਾਂ ਚੌਂ ਦਾ ਲਾ ਲੇ, ਇਹ ਨੀਚੇ ਦਾ ਕੱਟਾ ਵਾ।
ਠੀਕ।
ਤੇ ਇਹਦਾ ਆਪਾਂ ਮੁੱਲ ਭਾਵੇਂ ਅੱਸੀ ਮੰਗੀਏ ਹੂੰ ਤੇ ਭਾਵੇਂ ਪਝੱਤਰ ਮੰਗੀਏ, ਇਹ ਸੱਤਰ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਹੀ ਛੱਡ ਦਈਏ,
ਸੰਦੀਪ ਸਿੰਘ ਦੋ ਹੀ ਗਏ, ਉੜਦੀ ਜਾਵੇ ਹੈ ਕਿ ਨਹੀਂ।
ਦੋ ਹੀ ਗਏ। ਉੜਦੀ ਜਾਵੇ ਅਠਾਹਠ ਹਜ਼ਾਰ ਦੀ, ਉੜਦੀ ਜਾਵੇ।
ਬਾਕੀ ਮੈਂ ਕਹਿੰਦਾ ਅਗਲੇ ਭੈਣ ਭਰਾ ਭਾਵੇਂ ਤਿੰਨ ਡੰਗ ਚ ਹੋਵੇ, ਚੋਣ ਤੋਂ ਕੋਈ ਨਕਾਰੀ ਨਹੀਂ ਗੀ।
ਬਿਲਕੁਲ ਬਿਲਕੁਲ। ਨਹੀਂ ਠੀਕ ਆ, ਰਹਿ ਜਾਣੀ ਉੜਦੀ, ਪਹਿਲੋਂ ਪਹਿਲੋਂ ਜਾਣੀ।
ਹਾਂ, ਚੋਣ ਤੋਂ ਕੋਈ ਨਕਾਰੀ ਨਹੀਂ ਗੀ। ਦਸ ਕਿਲੋ ਤੋਂ ਬਾਹਰ ਦੁੱਧ ਤੇ।
ਬਸ ਠੀਕ ਆ, ਚੱਲਣ ਦੋ।
ਹਾਂ, ਇਹ ਨਹੀਂ ਆਪਾਂ ਦਸ ਆਖਿਆ ਤੇ ਨਿਕਲੂ ਅੱਠ, ਇਹ ਕੰਮ ਨਾ ਹੋਊ।
ਨਹੀਂ, ਨਾ ਨਾ, ਬਿਲਕੁਲ ਹੈਗਾ ਵਾ।
ਹਾਂਜੀ ਹਾਂਜੀ ਹਾਂਜੀ।
ਆ ਜਾਓ, ਇਹ ਜੀ
ਇਹ ਆਪਣੀ ਗੱਭਣ ਆ, ਇਹ ਕੋਈ ਅੱਠ ਦਸ ਦਿਨ ਖੜਦੀ ਆ।
ਲੈ ਜੂਗਾ ਨਾ।
ਹਾਂਜੀ, ਅੱਠ ਲੈ ਜੇ, ਨੌ ਲੈ ਜੇ, ਇੰਨੇ ਕੁ ਦਿਨ ਖੜਦੀ ਆ।
ਇਹ ਜਿਹੜੀ ਮੈਂ ਕਿੱਥੋਂ ਲੱਭ ਲੱਭ ਲੈ ਕੇ ਆਏ?
ਮੈਂ ਤਾਂ ਸਿਰਾ ਕਿ ਨਹੀਂ।
ਵਾਹ,
ਅੱਗੇ ਭਾਊ ਨੇ ਇੱਕ ਨੇ ਕਵਾ ਮਤਲਬ ਕਮੈਂਟ ਕੀਤਾ, ਐਰਕਾ ਦੇ ਬਾਪੂ ਨੇ ਮਤਲਬ ਕਵਾੜ ਹੀ ਇਕੱਠਾ ਕੀਤਾ। ਵੀਰ ਹੁਣ ਡੇਢ ਦੋ ਲੱਖ ਤੋਂ ਚੰਗੀ ਮੱਝ ਸੰਦੀਪ ਸਿੰਘ ਘੱਟ ਨਹੀਂ ਆਉਂਦੀ।
ਨਹੀਂ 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 ਆਂਦੀ, ਨਹੀਂ
ਹੁਣ ਭੈਣ ਭਰਾ ਕਿਸੇ ਨੇ ਸੱਠ ਲਾਉਣਾ, ਕਿਸੇ ਨੇ ਸੱਤਰ ਲਾਉਣਾ, ਹੁਣ ਸਾਰੀਆਂ ਵੱਡੇ ਤੇ ਲੈਣ ਵਾਲੇ ਨਹੀਂ, ਸਾਨੂੰ ਮਾਲ ਸਾਰੀਆਂ ਵੈਰਾਈਟੀ ਦਾ ਰੱਖਣਾ ਪੈਂਦਾ।
ਨਾ ਲੈ ਰੱਖਣਾ ਪੈਂਦਾ, ਰੱਖਣਾ।
ਤੇ ਉਹ ਭਾਊ ਨੇ ਆਖਿਆ ਮਰੇ ਤੇ ਬਾਪੂ ਨੇ ਕਵਾੜ ਹੀ ਇਕੱਠਾ ਕੀਤਾ।
ਹਾਂ
ਹੁਣ ਭਾਊ ਆ ਵੇਲਾ ਆਣ ਕੇ ਜਾਂ ਜਿੱਥੇ ਚੰਗੀਆਂ ਮਿਲਦੀਆਂ ਮੈਨੂੰ ਉੱਥੇ ਲੈ ਜੇ, ਹਜ਼ਾਰ ਦੋ ਹਜ਼ਾਰ ਮੈਨੂੰ ਦਲਾਲੀ ਵੀ ਦੇਈ ਜਾਊਗਾ, ਮੈਨੂੰ ਉੱਥੇ ਲੈ ਜੇ ਦਵਾਈ ਜਾਵੇ।
ਹਾਂ, ਮੇਰੇ ਲੈ ਜੀ, ਸਹੀ ਹੈ, ਦਵਾਈ ਜਾਵੇ।
ਹੁਣ ਆ ਤੂੰ ਥੋੜੀ ਮੈਨੂੰ ਆ ਪਰਲੀ ਮੱਝ ਵਰਗੀ ਕਿਤੇ ਲੱਖ ਦੀ ਵੀ ਦਵਾ ਦੇ, ਮੈਂ ਪੰਜ ਹਜ਼ਾਰ ਦੇਊਂਗਾ ਉਹਨੂੰ, ਪੰਜ ਹਜ਼ਾਰ ਰੁਪਈਆ ਦੇਊ, ਮੈਨੂੰ ਲੱਖ ਦੀ ਦਵਾ ਦੇ ਉਹ ਜੀ।
ਨਹੀਂ ਨਹੀਂ ਮਿਲਣੀ, ਨਹੀਂ ਮਿਲਣੀ, ਨਹੀਂ ਮਿਲਣੀ।
ਤੇ ਉਹ ਅਗਲੇ ਦਾ ਐਵੇਂ ਦਿਲ ਦੁਖੀ ਕਰਨਾ।
ਨਾ ਨਾ ਨਾ, ਫਾਇਦਾ ਕੋਈ ਨਹੀਂ।
ਹਾਂਜੀ, ਤੇ ਹੁਣ ਤੂੰ ਥੋੜਾ ਆਪਣੀ ਜਿੱਡੀ ਮੱਝ ਕਿ ਨਹੀਂ, ਤੂੰ ਕਮੀ ਵੇਖ ਮੱਝ ਦੀ, ਇਹੋ ਹੀ ਜਿਹੜੀ ਚਾਰ ਦਿਨ ਖੜਦੀ ਆ, ਅੱਠ ਲੈ ਜੇ ਪੰਜ ਲੈ ਜੇ।
ਲੈ ਆ ਵੇਲੇ ਵੱਡੀਆਂ ਵੱਡੀਆਂ ਮੱਝਾਂ ਜੀ ਇਹ, ਕਿੱਡੇ ਕਿੱਡੇ ਸਿਰ ਇਹਨਾਂ ਦੇ।
ਹਾਂ, ਇਹ
ਹੈ ਗੁਰਲਾਲ?
ਸਹੀ ਗੱਲ ਆ, ਮੇਰੇ ਨਾਲ ਉੱਚੇ
ਸਿੰਘ ਕਿਹਾ ਇਹਨੂੰ ਆਂਦੇ ਹੀ ਹੈ
ਹਾਂ,
ਸਿਰ ਆ।
ਪਿਛਲੇ ਪੂਰੀ ਮਲ ਆਂਦੇ ਹੁੰਦੇ ਆ ਗ੍ਰੈਡਰ, ਮਤਲਬ ਕੀ ਨਾ ਇਹਨੂੰ ਆਂਦੇ ਪਾਕਿਸਤਾਨੀ, ਪਾਕਿਸਤਾਨੀ।
ਕਿੱਡੇ ਕਿੱਡੇ ਪਾਕਿਸਤਾਨੀ ਗ੍ਰੇਡਰ। ਚਲੋ ਚਲੋ ਤੋਰੋ ਕਰਾਂ ਦੇ।
ਚੱਲ
ਹਾਂ, ਇੱਕ
ਇੱਧਰ ਨਾ ਲੈਣਾ ਇਹਨੂੰ।
ਛਾਵੇਂ ਛਾਵੇਂ ਕਰ ਲੈਣ ਇਹਨੂੰ, ਇੱਧਰ ਛਾਵੇਂ
ਇਹ ਇੱਧਰ ਲਿਆ, ਇੱਧਰ। ਬਸ ਠੀਕ ਆ, ਆ ਜਾ ਗੁਰਲਾਲ ਸਿੰਘ। ਚਲੋ ਹਾਂਜੀ ਫਿਰ
ਐ ਕੈਮਰਾ ਕੂਮਰਾ ਮਾਰ ਕੇ ਕਰਾਂ, ਪੂਰੀ ਤਸੱਲੀ ਕਰਦੇ ਭੈਣ ਭਰਾਵਾਂ ਦੀ ਨਾ ਕਰਾਂ।
ਆ ਜਾ।
ਇਹ ਮਤਲਬ ਕਿ ਪੰਜ ਲੈ ਜੇ, ਸੱਤ ਲੈ ਜੇ ਹੈਂ, ਤੇ ਆ ਗਾੜੀਆਂ ਵੀ ਥਾਣੀ ਇੱਧਰੋਂ ਵਿਖਾ ਦੇ।
ਹਾਂ, ਇੱਕ ਮਿੰਟ, ਹਾਂ ਇੱਧਰ ਵਿਖਾ ਸ਼ੰਭੂ।
ਮਤਲਬ ਦਸਾਂ ਦਿਨਾਂ ਤੋਂ ਘੱਟ ਖੜੂਗੀ, ਮਤਲਬ ਇਹ ਨਹੀਂ ਕਿ ਪੰਦਰਾਂ ਦਿਨ ਖੜੂਗੀ, ਇਹ ਗੱਲ ਨਹੀਂ ਹੁੰਦੀ ਹੈਂ।
ਪੰਦਰਾਂ ਦਸ ਦਿਨ। ਹਾਂ,
ਤੇ ਇਹਦਾ ਮੁੱਲ ਆਪਾਂ ਕਰ ਦੇਣਾ ਉੜਦੀਆਂ ਵਾਲਾ ਹੀ, ਇਹਦਾ ਕੋਈ ਲੱਖ ਨਹੀਂ, ਨੱਬੇ ਨਹੀਂ, ਇਹਦਾ ਮਤਲਬ ਅੱਸੀ ਹਜ਼ਾਰ ਚੋਂ ਵੀ ਛੋੜ ਛੱਪਾ ਕਰ ਦਾਂਗੇ।
ਦੋ ਹੀ
ਬਚਣਾ ਕੋਈ ਚੱਲ ਤੇਰੇ ਫੁੱਲ ਚੜਾ ਦਿੰਨੇ ਆ।
ਚੱਲ ਜਾਣ ਦੇ, ਚੱਲ ਦੋ ਹੀ।
ਉਹ ਤਾਂ ਸੰਦੀਪ ਸਿੰਘ ਕੋਈ ਮੱਝ ਕਸਰ ਤਾਂ ਦੱਸ ਦੇ।
ਨਹੀਂ ਨਹੀਂ, ਚੰਗੀ ਹੈ ਮੱਝ, ਰੇਟ ਵੀ ਚੰਗਾ ਤੇ ਮਈਆਂ ਵੀ ਚੰਗੀਆਂ।
ਚਲੋ ਦੂਜੇ ਨਹੀਂ, ਮੈਂ ਕੀ ਨਾ ਇਹ ਦੂਜੇ ਨਹੀਂ ਤੀਜੇ ਸੂਏ ਉਹ ਹੱਕਦੀ ਆ, ਪਰ ਮੱਝ ਇੱਕ ਚੀਜ਼ ਕਿ ਨਹੀਂ ਉਤਰਾ ਐ ਚੋਣ ਆਪਣੀ ਟਿੱਪ ਕੇ ਲਿਆਂਦੀ ਮੋਗਾ ਹੀ ਆ।
ਬਸ ਜੇ ਹੈਗੀ ਆ ਚਲੋ, ਪੋਲੀ ਪੋਲੀ ਪੋਲੀ।
ਤੇ ਜਿਹੜੇ ਭੈਣ ਭਰਾ ਨੇ ਆਣ ਕੇ ਐ ਪੂਰਾ ਆਪਦੀ ਵਰਾ ਕੇ ਖੜੇ, ਪੂਰੀ ਪੋਲੀ ਆ ਤੇ।
ਬਸ ਠੀਕ ਹੈ, ਆ ਜਾ।
ਹਾਂਜੀ,
ਬਾਕੀ ਸੰਦੀਪ ਵੀਰੇ ਵੇਖ ਲਓ, ਆਪਣੇ ਤੋਂ ਕੋਈ ਮਾਲ ਖੜਦਾ ਨਾ, ਆਪਾਂ ਘਰ ਚੋਂ ਮੈਂ ਲਈ ਆਉੜੀ ਵੇਖ ਲਓ, ਆਪਣੇ ਤੋਂ ਕੋਈ ਲੈ ਜਾਂਦਾ ਪਿੱਛਾ ਮਾਰ ਜਾਂਦੀ, ਘਰੇ ਵਾਪਸ ਆਉਣੀ ਨਾ।
ਹਾਂ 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 ਹਾਂ, ਆਣੇ ਦੇ
ਹੁਣ ਅਸੀਂ ਘਰੋਂ ਲਈ, ਅਸੀਂ ਕਿੱਥੇ ਘੱਲਣੀ ਦੱਸੋ ਹੁਣ।
ਆਹ ਵੇਲਾ ਰੱਸੀ ਪਾ ਕੇ ਘਰੇ ਖਿਲਾਰੀ ਆ ਗਾਂ, ਆਪਾਂ ਨਹੀਂ ਇਹ ਕੰਮ ਨਹੀਂ ਕਰਨਾ, ਘਰੇ ਟਿਕਾ ਲੈਣੀ ਮਨਜ਼ੂਰ ਆ।
ਠੀਕ ਹੈ। ਨਾ ਨਾ, ਨਹੀਂ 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 ਨਹੀਂ, ਵਾਪਸ ਕਰਾਉਣੀ ਬਿਲਕੁਲ ਆਪਣੀ
ਤੇ ਜੇ ਕੋਈ ਆਪਣੇ ਤੋਂ ਲੈ ਜਾਂਦਾ ਤੇ ਆਪਾਂ ਤੇ ਵਾਪਸ ਕਰਾਉਣੀ ਕਰਾਉਣੀ।
ਹਾਂਜੀ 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 ਹਾਂਜੀ।
ਦੁਕਾਨ ਤੇ ਜੀ ਕਰਨੀ। ਇਹ ਵੀ ਕੱਪੜਾ, ਇਹ ਵੀ।
ਆਹ ਗੱਭਣਿਆ ਇਹ ਕੋਈ ਮਤਲਬ ਮੇਰੇ ਹਿਸਾਬ 'ਚ ਇਹ ਵੀ ਪੰਜ ਚਾਰ ਦਿਨ ਖੜਦੀ ਆ, ਪੰਜ ਚਾਰ ਦਿਨ ਖੜਦੀ ਹੈ ਜੀ।
ਹਾਂ ਵੀ ਸ਼ੰਭੂ ਵੇ, ਪੰਜ ਚਾਰ ਦਿਨ ਲੈ ਜੂਗੀ ਅਜੇ, ਭਲਾ ਭਲਾ ਪਾਈ ਬੈਠੀ ਆ।
ਹਾਂਜੀ ਹਾਂਜੀ। ਅਜੇ ਭਲ ਭੁਲਜੀ ਪਈ ਆ।
ਤੇ ਵੇਖੋ ਕਰਾਂ।
ਹਾਂਜੀ ਹਾਂਜੀ। ਥਣ ਤੇ ਤੇ ਸੁਰਮ ਵਰਗੇ, ਪਰ ਹੁਣ ਭਲ ਪਈ ਆ।
ਹਾਂ ਹਾਂ ਹਾਂ, ਵੇਖੋ ਮੈਂ ਚੰਗੇ ਦੁੱਧ ਦੁੱਧ ਕਰ ਦਿਓ ਚੰਗਾ।
ਅੱਛਾ ਹਾਂ, ਅਜੇ ਬਹਾਨਾ ਸੰਦੀਪ ਸਿੰਘ ਆਪਣੇ ਘੱਟੋ ਘੱਟ ਵੀ ਮਤਲਬ ਕੀ ਨਾ ਵਾ ਪੰਜ ਕੁ ਦਿਨ ਖੜਦੀ ਆ। ਆ ਜਾ ਆ ਜਾ
ਠੀਕ ਆ, ਆ ਜਾ ਆ ਜਾ।
ਆ ਜਾ ਕਵੀ
ਨਾ ਨਾ
ਬੂਥੀ ਬਾਥੀ ਵਿਖਾ ਦਿਓ ਇੱਕ ਰਾਂ ਐ ਮਤਲਬ ਇਹ ਜੋ ਦੂਜੇ ਸੂਏ
ਆ ਹਾਂ ਆ ਵੇਖ ਦੂਜਾ ਸੂਆ। ਠੀਕ ਆ, ਬੰਦ ਹੋ। ਚਲੋ ਲੱਭ ਹੀ ਜਾਂਦੇ ਆ ਮਈਆਂ, ਲੱਭਣ ਨਾਲ ਸਭ ਕੁਝ ਮਿਲ ਜਾਂਦਾ ਜੀ।
ਲੱਭ ਜਾਂਦੀਆਂ, ਲੱਭਦਾ ਕੀ ਨਹੀਂ, ਥੋੜੀ ਜਿਹੀ ਮਲਾਂਦੇ ਜੇ ਖੇਚਲ ਕਰਨੀ ਪੈਂਦੀ ਸੰਦੀਪ ਸਿੰਘ, ਲੱਭ ਸਭ ਕੁਝ ਜਾਂਦਾ ਵਾ।
ਹਾਂ, ਖੇਚਲ ਕਰਨੀ ਬਿਲਕੁਲ ਬਿਲਕੁਲ।
ਹਾਂਜੀ,
ਹਾਂਜੀ ਫਿਰ
ਇਹਦਾ ਕੋਈ ਪਚਾਸੀ ਨਹੀਂ, ਅੱਸੀ ਨਹੀਂ, ਇਹ ਆਪਾਂ ਮੰਨਣਾ ਜੋ ਦੇਣੀ ਛੋੜ ਛੱਪਾ ਖੁਸ਼ੀ ਨਾਲ ਕਰ ਦਾਂਗੇ। ਇਹ ਆਪਾਂ ਸੱਤਰ ਤੇ ਛੇ ਛਿਹੱਤਰ ਹਜ਼ਾਰ ਚੋਂ ਛੋੜ ਛੱਪਾ ਕਰ ਦਾਂਗੇ ਖੁਸ਼ੀ ਨਾਲ, ਕੋਈ ਗੱਲ ਨਹੀਂ, ਕਰਦਾ ਕਰ ਦਾਂਗੇ, ਨਾਰਾਜ਼ ਨਹੀਂ ਜਾਣ ਦਿੰਦੇ ਕਿਸੇ ਨੂੰ।
ਛਿਹੱਤਰ ਹਜ਼ਾਰ ਦੇ ਕਰ ਦਿਆਂਗੇ, ਕੋਈ ਨਹੀਂ। ਚਲੋ ਠੀਕ ਆ, ਨਹੀਂ ਜਾਣ ਨਾਰਾਜ਼ ਹੋਣਾ ਨਹੀਂ।
ਹਾਂ, ਨਾਰਾਜ਼ ਨਹੀਂ ਜਾਣ ਦਿੰਦੇ। ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਆ ਪਰ ਲਈ ਬਸ
ਤੇ ਉਹ ਅਜੇ ਮਤਲਬ ਪੰਜ ਚਾਰ ਦਿਨ ਖੜਦੀ ਆ, ਦੂਜੀ ਵਾਰੀ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਥੋੜੀ ਤਿਆਰ ਹੋ ਜੇ।
ਲਓ ਜੀ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਨਾਗਾ।
ਆ ਛੇ ਨਾ ਗਿਆ, ਛੇ ਨਾ ਗਿਆ। ਹਾਂਜੀ ਹਾਂਜੀ।
ਤੇ ਮੇਰਾ ਵੀ ਚੈੱਕ ਕਰਕੇ ਚੁਆਈ ਕਰਕੇ ਪਾਸ ਕਰਨਾ ਜੀ ਤਸੱਲੀਆਂ।
ਐ ਤਸੱਲੀਆਂ ਕਰਨ ਭੈਣ ਭਰਾ ਆਪਦੇ, ਜਿਹੜੀ ਮਲ ਸੂਈ ਆ ਉਹਨੂੰ ਚੋ ਕੇ ਦੋ ਡੰਗ ਵੇਖਣ, ਤੇ ਜੋ ਐ ਜ਼ਬਾਨ ਦੇ ਨਾਲ ਆਖਿਆ ਉਹ ਨਿਕਲੂਗਾ ਸੰਦੀਪ ਸਿੰਘ, ਇਹ ਨਹੀਂ ਦਸ ਦੱਸਿਆ ਤੇ ਅੱਠ ਨਿਕਲੂਗਾ, ਇਹ ਕੰਮ ਨਹੀਂ ਹੋਣ ਵਾਲਾ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਨਾ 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 ਨਾ, ਸਹੀ ਗੱਲ ਆ।
ਹਾਂਜੀ ਹਾਂਜੀ।
ਚਲੋ।
ਤੇ ਮੱਝਾਂ ਪੂਰੀਆਂ ਮਤਲਬ ਕੱਦ ਵਾਲੀਆਂ ਵਾ। ਉਹ ਜਿਹੜੀ ਆਪਣੀ ਮਗਰੋਂ ਵਿਖਾਈ ਝੋਟੀ, ਉਹ ਵਿਚਲਾ ਮੇਲਿਆ, ਬਾਕੀ ਮੱਝਾਂ ਸਾਰੀਆਂ ਹੀ ਵੱਡੀਆਂ ਵਾ, ਯਾਨੀ ਕਿ ਸਿਰਾਂ ਹੀ ਆ ਛੇ ਫੁੱਟ ਮਾਇਆ, ਪੰਜ ਫੁੱਟ ਤੋਂ ਤਾਂ ਤਾਂ ਸੰਦੀਪ ਸਿੰਘ।
ਵੱਡੀ ਬਣੀ। ਹਾਂ, ਥੋੜਾ ਵੱਡੀਆਂ ਮਈਆਂ ਨਹੀਂ। ਹਾਂ, ਨਹੀਂ ਹੈਗੀ ਆ ਵੱਡੀਆਂ ਮਈਆਂ।
ਹਾਂਜੀ ਹਾਂਜੀ ਹਾਂਜੀ,
ਚਲੋ ਹੋਰ ਦੱਸੋ ਕਿਵੇਂ ਚੱਲਦਾ?
ਕਿਰਪਾ ਮਾਲਕ ਦੀ ਤੇ ਮਹਾਰਾਜ ਕਿਰਪਾ ਰੱਖੇ ਹਰ ਇੱਕ ਭੈਣ ਭਰਾ ਨੂੰ।
ਚਲੋ ਕਿਰਪਾ ਹੀ ਚਾਹੀਦੀ ਹੈ।
ਆਂਦੇ ਨੇ ਸਭ ਤੋਂ ਵੱਡੀ ਗੱਲ ਆ ਤੰਦਰੁਸਤੀ ਰੱਬ ਦੇਵੇ ਵੀਰ ਮੇਰਿਆ, ਤੰਦਰੁਸਤੀ ਤੰਦਰੁਸਤੀ ਤੇ ਸਭ ਕੁਝ ਵੀਰ ਮੇਰਿਆ।
ਤੰਦਰੁਸਤ ਬਾਬਾ ਜੀ ਬਸ ਬਸ ਜੀ, ਬਸ ਬਸ ਬਸ।
ਹਾਂਜੀ।
ਚਲੋ ਨੰਬਰ ਬੋਲ ਦਿਓ ਜੀ ਫਿਰ ਆਪਣਾ।
ਹਾਂਜੀ, ਨੰਬਰ ਜੀ ਅਠਾਨਵੇਂ ਪੰਜ ਤਰਵੰਜਾ ਬਾਨਵੇਂ ਸੱਤ ਸਤਾਹਠ ਤੇ ਛਿਹੱਤਰ ਪੰਜ ਅੱਸੀ ਤਰਵੰਜਾ ਨੌ ਸਤਾਈ ਵੀਰ ਜੀ।
ਤੇ ਭਲਕੇ ਅੱਜ ਤਰੀਕ ਕਿੰਨੀ ਆ?
ਅੱਜ ਹੈਗੀ ਜੀ ਸਤਾਈ,
ਸਤਾਈ। ਭਲਕੇ ਅਠਾਈ ਨੂੰ ਛੇ ਵਜੇ ਮੇਰੇ ਭੈਣ ਭਰਾਵਾਂ ਨੂੰ ਦੱਸ ਦਿਓ, ਛੇ ਵਜੇ ਮਤਲਬ ਫੜ ਲਓ, ਫੜ ਲਓ।
ਅਠਾਈ ਨੂੰ ਵੀਡੀਓ ਆਣੀ ਆ। ਬਿਲਕੁਲ ਹਾਂ, ਫੜ ਲਓ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ।